ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੀ ਪਿਆਰੀ ਸੰਗਤ ਜੀ, ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਸਭ ਤੋਂ ਪਹਿਲਾਂ ਸੁਣਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਅਤੇ ਜੇਕਰ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੀ ਤਾਂ ਇਸ ਸਾਖੀ ਨੂੰ ਲਾਈਕ, ਸ਼ੇਅਰ ਵੀ ਜ਼ਰੂਰ ਕਰਿਓ ਜੀ। ਭਾਈ ਸਮੁੰਦਾ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਇੱਕ ਸਿੱਖ ਸੀ। ਸਿੱਖ ਬਣਨ ਤੋਂ ਪਹਿਲਾਂ ਭਾਈ ਸਮੁੰਦਾ ਜੀ ਦਾ ਜੀਵਨ ਮਾਇਆਵਾਦੀ ਸੀ। ਉਹ ਸਾਰਾ ਦਿਨ ਹੀ ਧਨ ਇਕੱਠਾ ਕਰਨ ਦੀਆਂ ਵਿਉਂਤਾਂ ਬਣਾਉਂਦਾ ਰਹਿੰਦਾ ਸੀ। ਉਸ ਦਾ ਆਪਣੇ ਪਰਿਵਾਰ ਦੇ ਨਾਲ ਬਹੁਤ ਮੋਹ ਸੀ। ਉਹ ਹਮੇਸ਼ਾ ਹੀ ਆਪਣੇ ਬੱਚਿਆਂ ਅਤੇ ਘਰਵਾਲੀ ਲਈ ਲੀੜੇ, ਕੱਪੜੇ, ਗਹਿਣੇ ਲਿਆਉਂਦਾ ਸੀ। ਉਹ ਕਦੇ ਵੀ ਕਿਤੇ ਧਾਰਮਿਕ ਅਸਥਾਨ ਦੇ ਉੱਤੇ ਨਹੀਂ ਜਾਂਦਾ ਸੀ। ਪਰਮਾਤਮਾ ਹੈ ਜਾਂ ਨਹੀਂ, ਇਸ ਬਾਰੇ ਤਾਂ ਉਸਨੇ ਕਦੇ ਸੋਚਿਆ ਵੀ ਨਹੀਂ ਸੀ। ਜੇ ਕਦੇ ਕਤਾਈ ਉਸਦੇ ਚਾਰ ਪੈਸੇ ਗਵਾਚ ਵੀ ਜਾਂਦੇ ਤਾਂ ਉਸਦੀ ਆਤਮਾ ਬਹੁਤ ਦੁਖੀ ਹੁੰਦੀ। ਪੈਸੇ ਗਵਾਚਣ ਦੇ ਦੁੱਖ ਵਿੱਚ ਉਹ ਕਈ-ਕਈ ਦਿਨ ਰੋਟੀ ਨਾ ਖਾਂਦਾ। ਬਸ ਕੇਵਲ ਧਨ ਇਕੱਠਾ ਕਰਨਾ ਹੀ ਉਹ ਆਪਣਾ ਧਰਮ ਸਮਝਦਾ ਸੀ। ਇੱਕ ਦਿਨ ਭਾਈ ਸਮੁੰਦਾ ਜੀ ਭੁਲੇਖੇ ਦੇ ਨਾਲ ਗੁਰੂ ਜੀ ਦੀ ਸੰਗਤ ਵਿੱਚ ਬੈਠ ਗਿਆ। ਸੰਗਤ ਵਿੱਚ ਇੱਕ ਗੁਰਸਿੱਖ ਸ਼ਬਦ ਪੜ੍ਹ ਰਿਹਾ ਸੀ ਅਤੇ ਨਾਲ ਦੀ ਨਾਲ ਉਸ ਸ਼ਬਦ ਦੀ ਵਿਆਖਿਆ ਵੀ ਕਰ ਰਿਹਾ ਸੀ। ਉਸ ਸ਼ਬਦ ਦਾ ਅਰਥ ਇਹ ਸੀ ਕਿ ਉਸ ਵਾਹਿਗੁਰੂ ਨੂੰ ਰਾਤ ਦਿਨ ਯਾਦ ਕਰੋ, ਜੋ ਤੁਹਾਡੇ ਅੰਤ ਵੇਲੇ ਸਹਾਈ ਹੁੰਦਾ ਹੈ, ਤੇ ਮਾਇਆ ਦੇ ਨਾਲ ਪੈਦਾ ਕੀਤੀਆਂ ਹੋਈਆਂ ਖੁਸ਼ੀਆਂ ਵਿਸ਼ੇ ਵਿਕਾਰ ਆਦਿ ਨਾਲ ਨਹੀਂ ਜਾਂਦੇ। ਇਹ ਤਾਂ ਥੋੜ੍ਹੇ ਦਿਨਾਂ ਦੇ ਲਈ ਹਨ। ਮਾਂ ਬਾਪ, ਇਸਤਰੀ, ਧੀਆਂ, ਪੁੱਤਰ ਇਹ ਵੀ ਨਾਲ ਨਹੀਂ ਜਾਂਦੇ। ਐਸਾ ਧਨ ਇਕੱਠਾ ਕਰਨਾ ਚਾਹੀਦਾ ਹੈ ਜੋ ਸਾਡੇ ਨਾਲ ਚੱਲੇ ਅਤੇ ਜੋ ਸਾਡੇ ਅੰਤ ਸਮੇਂ ਨਾਲ ਜਾਂਦਾ ਹੈ, ਉਹ ਬਸ ਇੱਕ ਵਾਹਿਗੁਰੂ ਦਾ ਸਿਮਰਨ ਹੈ। ਸ਼ਬਦ ਦੇ ਅਰਥ ਨੇ ਭਾਈ ਸਮੁੰਦੇ ਦੀ ਆਤਮਾ ਦੇ ਉੱਤੇ ਬਹੁਤ ਅਸਰ ਕੀਤਾ ਤੇ ਭਾਈ ਸਮੁੰਦੇ ਦੀ ਬੁੱਧੀ ਜਾਗ ਪਈ। ਉਹ ਸੋਚਣ ਲੱਗਾ ਕਿ ਜੋ ਕੁਝ ਮੈਂ ਕਰ ਰਿਹਾ ਹਾਂ, ਇਹ ਚੰਗਾ ਹੈ ਜਾਂ ਜੋ ਕੁਝ ਗੁਰੂ ਸਿੱਖ ਆਖ ਰਹੇ ਹਨ ਉਹ ਚੰਗਾ ਹੈ? ਭਾਈ ਸਮੁੰਦਾ ਜੀ ਸੰਗਤ ਸਮਾਪਤ ਹੋਣ ਤੋਂ ਬਾਅਦ ਆਪਣੇ ਘਰ ਵਾਪਸ ਆ ਗਿਆ। ਅੱਜ ਉਸਦਾ ਰੋਟੀ ਖਾਣ ਨੂੰ ਵੀ ਦਿਲ ਨਹੀਂ ਕਰ ਰਿਹਾ ਸੀ। ਰਾਤ ਨੂੰ ਸੌਣ ਦੇ ਸਮੇਂ ਉਸਨੂੰ ਨੀਂਦ ਨਹੀਂ ਆ ਰਹੀ ਸੀ। ਰਾਤ ਦਾ ਤਕਰੀਬਨ 1-1:30 ਵੱਜ ਗਿਆ, ਪਰ ਉਸਨੂੰ ਨੀਂਦ ਨਾ ਆਈ। ਬਸ ਉਹ ਸਿਰਫ ਇਹੀ ਸੋਚਦਾ ਰਿਹਾ ਕਿ ਮਾਇਆ ਇਕੱਠੀ ਕਰਨੀ ਚੰਗੀ ਹੈ ਜਾਂ ਨਹੀਂ, ਮਾਂ-ਬਾਪ, ਇਸਤਰੀ, ਧੀਆਂ, ਪੁੱਤਾਂ ਦਾ ਸੰਬੰਧ ਕਿੱਥੋਂ ਤੱਕ ਹੈ। ਇਹੀ ਗੱਲਾਂ ਸੋਚਦਾ ਸੋਚਦਾ ਭਾਈ ਸਮੁੰਦੇ ਨੂੰ ਨੀਂਦ ਆ ਗਈ। ਜਦੋਂ ਭਾਈ ਸਮੁੰਦਾ ਸੋ ਰਿਹਾ ਸੀ ਤਾਂ ਉਸਨੂੰ ਇੱਕ ਸੁਪਨਾ ਆਇਆ, ਜੋ ਕਿ ਬਹੁਤ ਭਿਆਨਕ ਸੀ। ਉਸਨੇ ਸੁਪਨੇ ਵਿੱਚ ਦੇਖਿਆ ਕਿ ਉਹ ਬਹੁਤ ਬਿਮਾਰ ਹੋ ਜਾਂਦਾ ਹੈ। ਬਿਮਾਰੀ ਦੇ ਸਮੇਂ ਉਸਦੀ ਇਸਤਰੀ, ਧੀਆਂ, ਪੁੱਤਰ, ਸਕੇ ਸੰਬੰਧੀ ਉਸਦੇ ਕੋਲ ਆਉਂਦੇ ਹਨ। ਪਹਿਲਾਂ ਪਹਿਲਾਂ ਤਾਂ ਉਹ ਉਸਦੀ ਬਹੁਤ ਦੇਖਭਾਲ ਕਰਦੇ ਨੇ, ਪਰ ਜਿਵੇਂ ਜਿਵੇਂ ਬਿਮਾਰੀ ਵੱਧਦੀ ਜਾਵੇ ਤਿਉਂ-ਤਿਉਂ ਸਭ ਸਕੇ ਸੰਬੰਧੀ ਦੂਰ ਹੁੰਦੇ ਜਾਣ ਤੇ ਆਖਿਰ ਨੂੰ ਉਹ ਵੇਲਾ ਆ ਜਾਂਦਾ ਹੈ ਜਦੋਂ ਜਮਦੂਤ ਉਸਦੀ ਜਾਨ ਕੱਢਣ ਲਈ ਆਉਂਦੇ ਹਨ। ਉਹਨਾਂ ਦੀਆਂ ਭਿਆਨਕ ਸ਼ਕਲਾਂ ਦੇਖ ਕੇ ਭਾਈ ਸਮੁੰਦਾ ਬਹੁਤ ਡਰ ਜਾਂਦਾ ਹੈ ਤੇ ਆਪਣੀ ਘਰਵਾਲੀ ਨੂੰ ਆਖਦਾ ਹੈ ਕਿ ਮੇਰੀ ਸਹਾਇਤਾ ਕਰ, ਮੈਨੂੰ ਇਸ ਜਮਦੂਤਾਂ ਦੇ ਕੋਲੋਂ ਬਚਾ ਲੈ। ਉਹ ਅੱਗੋਂ ਰੋਂਦੀ ਹੋਈ ਆਪਣਾ ਮੂੰਹ ਪਾਸੇ ਫੇਰ ਲੈਂਦੀ ਹੈ ਕਿ ਉਹ ਹੁਣ ਤੈਨੂੰ ਬਚਾ ਨਹੀਂ ਸਕਦੀ। ਤੇ ਜਮਦੂਤ ਉਸਦੀ ਰੂਹ ਨੂੰ ਤਸੀਹੇ ਦਿੰਦੇ ਹੋਏ ਧਰਮਰਾਜ ਦੇ ਕੋਲ ਲੈ ਜਾਂਦੇ ਹਨ ਤੇ ਧਰਮਰਾਜ ਉਸਦੀ ਰੂਹ ਨੂੰ ਕਹਿੰਦਾ ਹੈ ਕਿ ਇਹ ਤਾਂ ਬਹੁਤ ਵੱਡਾ ਮਹਾਪਾਪੀ ਹੈ। ਇਸਨੇ ਆਪਣੀ ਸਾਰੀ ਜ਼ਿੰਦਗੀ ਵਿੱਚ ਕਦੇ ਵੀ ਪਰਮਾਤਮਾ ਦਾ ਨਾਮ ਨਹੀਂ ਜਪਿਆ। ਇਸ ਮਹਾਪਾਪੀ ਨੂੰ ਅੱਗ ਦੇ ਨਰਕ ਵਿੱਚ ਸੁੱਟ ਦੇਵੋ, ਜਿੱਥੇ ਇਹ ਕਈ ਜਨਮਾਂ ਤੱਕ ਸੜਦਾ ਰਹੇਗਾ। ਧਰਮਰਾਜ ਦਾ ਇਹ ਹੁਕਮ ਸੁਣ ਕੇ ਜਮਦੂਤ ਭਾਈ ਸਮੁੰਦੇ ਨੂੰ ਅੱਗ ਦੇ ਨਰਕ ਵੱਲ ਲੈ ਤੁਰੇ। ਜਦੋਂ ਅੱਗ ਦੇ ਨਰਕ ਲਵੇ ਪਹੁੰਚੇ ਤਾਂ ਭਾਈ ਸਮੁੰਦੇ ਨੇ ਦੇਖਿਆ ਕਿ ਬਹੁਤ ਭਿਆਨਕ ਅੱਗ ਬਲ ਰਹੀ ਸੀ। ਉਸ ਭਿਆਨਕ ਅੱਗ ਦਾ ਸੇਕ ਬਹੁਤ ਦੂਰ ਦੂਰ ਤੱਕ ਪਹੁੰਚ ਰਿਹਾ ਸੀ।
ਉਸ ਅੱਗ ਦੇ ਕੋਲ ਪਹੁੰਚਣ ਤੋਂ ਪਹਿਲਾਂ ਹੀ ਸਭ ਚੀਜ਼ ਸੜ ਕੇ ਸਵਾਹ ਹੋ ਜਾਂਦੀ ਸੀ। ਭਾਈ ਸਮੁੰਦੇ ਜੀ ਨੇ ਦੇਖਿਆ ਕਿ ਕਈ ਪਾਪੀ ਉਸ ਨਰਕ ਦੀ ਅੱਗ ਵਿੱਚ ਸੜਦੇ ਹੋਏ ਜ਼ੋਰ-ਜ਼ੋਰ ਨਾਲ ਚਿੱਲਾ ਰਹੇ ਸਨ। ਇਹ ਸਭ ਕੁਝ ਦੇਖ ਕੇ ਭਾਈ ਸਮੁੰਦਾ ਜੀ ਬਹੁਤ ਡਰ ਗਿਆ। ਜਦੋਂ ਜਮਦੂਤ ਉਸ ਨੂੰ ਚੁੱਕ ਕੇ ਅੱਗ ਵਿੱਚ ਸੁੱਟਣ ਲੱਗੇ ਤਾਂ ਉਹ ਜ਼ੋਰ-ਜ਼ੋਰ ਨਾਲ ਚੀਕਾਂ ਮਾਰਨ ਲੱਗ ਪਿਆ। ਚੀਕਾਂ ਮਾਰਨ ਦੇ ਨਾਲ ਹੀ ਉਸ ਦੀ ਅੱਖ ਖੁੱਲ੍ਹ ਗਈ। ਉਹ ਡਰ ਕੇ ਉੱਠ ਕੇ ਬੈਠ ਗਿਆ। ਅੱਖਾਂ ਮਲਦੇ ਹੋਏ ਉਹ ਆਸੇ-ਪਾਸੇ ਦੇਖਣ ਲੱਗਾ ਤੇ ਉਸਨੇ ਦੇਖਿਆ ਕਿ ਉਹ ਨਰਕਾਂ ਵਿੱਚ ਨਹੀਂ, ਆਪਣੇ ਘਰ ਵਿੱਚ ਹੈ ਤੇ ਉਹ ਮਰਿਆ ਨਹੀਂ, ਜਿਉਂਦਾ ਹੈ। ਪਰ ਉਸ ਦਾ ਦਿਲ ਇੰਨੇ ਜ਼ੋਰ ਨਾਲ ਧੜਕ ਰਿਹਾ ਸੀ, ਜਿਸ ਦੇ ਨਾਲ ਉਸ ਦਾ ਦਮ ਚੜ੍ਹ ਚੁੱਕਿਆ ਸੀ। ਭਾਈ ਸਮੁੰਦਾ ਜੀ ਮੰਜੇ ਉੱਤੇ ਉੱਠ ਕੇ ਬੈਠ ਗਿਆ। ਅਜੇ ਰਾਤ ਬਾਕੀ ਸੀ। ਅਸਮਾਨ ਦੇ ਵਿੱਚ ਤਾਰੇ ਚਮਕ ਰਹੇ ਸਨ। ਘਰ ਅਤੇ ਆਂਢ ਗੁਆਂਢ ਦੇ ਲੋਕ ਸਾਰੇ ਸੁੱਤੇ ਪਏ ਸੀ। ਚਾਰੇ ਪਾਸੇ ਇੱਕ ਚੁੱਪ ਛਾਈ ਹੋਈ ਸੀ। ਉਸ ਚੁੱਪ ਅਤੇ ਹਨੇਰੇ ਵਿੱਚ ਭਾਈ ਸਮੁੰਦਾ ਜੀ ਆਪਣੇ ਘਰੋਂ ਨਿਕਲ ਪਿਆ। ਦੱਬੇ ਪੈਰੀਂ ਅਤੇ ਤੇਜ਼ੀ ਨਾਲ ਤੁਰ ਕੇ ਭਾਈ ਸਮੁੰਦਾ ਜੀ ਉਸ ਜਗ੍ਹਾ ਉੱਤੇ ਪਹੁੰਚਿਆ ਜਿੱਥੇ ਗੁਰਸਿੱਖਾਂ ਦੀ ਸੰਗਤ ਲੱਗੀ ਹੋਈ ਸੀ ਤੇ ਉਸਨੇ ਉੱਥੇ ਪਹੁੰਚ ਕੇ ਦੇਖਿਆ ਕਿ ਗੁਰਸਿੱਖ ਜਾਗ ਰਹੇ ਸਨ ਤੇ ਇਸ਼ਨਾਨ ਕਰ ਰਹੇ ਸਨ। ਇਸ਼ਨਾਨ ਕਰਕੇ ਉਹਨਾਂ ਨੇ ਗੁਰੂ ਜੀ ਦਾ ਭਜਨ ਕਰਨਾ ਸ਼ੁਰੂ ਕਰ ਦਿੱਤਾ। ਘਬਰਾਇਆ ਹੋਇਆ ਭਾਈ ਸਮੁੰਦਾ ਜੀ ਉਹਨਾਂ ਦੇ ਕੋਲ ਬੈਠਾ ਰਿਹਾ। ਉੱਥੇ ਬੈਠੇ ਨੂੰ ਉਸਨੂੰ ਦਿਨ ਚੜ੍ਹ ਗਿਆ। ਦਿਨ ਚੜ੍ਹਦੇ ਹੀ ਭਾਈ ਸਮੁੰਦਾ ਜੀ ਸਿੱਖਾਂ ਦੇ ਪੈਰਾਂ ਵਿੱਚ ਡਿੱਗ ਕੇ ਰੋ ਕੁਰਲਾ ਕੇ ਬੇਨਤੀ ਕਰਨ ਲੱਗਾ ਕਿ ਤੁਸੀਂ ਮੈਨੂੰ ਆਪਣੇ ਗੁਰੂ ਦੇ ਕੋਲ ਲੈ ਚੱਲੋ। ਮੈਂ ਬਹੁਤ ਵੱਡਾ ਪਾਪੀ ਹਾਂ। ਮੈਨੂੰ ਨਰਕਾਂ ਵਿੱਚ ਜਾਣ ਤੋਂ ਡਰ ਲੱਗਦਾ ਹੈ। ਮੈਂ ਕਿਵੇਂ ਬਖਸ਼ਿਆ ਜਾਵਾਂਗਾ? ਮੈਨੂੰ ਸਵਰਗ ਵਿੱਚ ਜਾਣ ਵਾਸਤੇ ਰਾਹ ਦੱਸੋ। ਮੈਨੂੰ ਨਰਕਾਂ ਦੀ ਭਿਆਨਕ ਅੱਗ ਤੋਂ ਬਚਾ ਲਵੋ। ਉਹ ਸਾਰੇ ਗੁਰਸਿੱਖ ਗੁਰੂ ਅਰਜਨ ਦੇਵ ਜੀ ਦੇ ਸਿੱਖ ਸਨ।
ਸ੍ਰੀ ਹਰਿਮੰਦਰ ਸਾਹਿਬ ਜੀ ਦੀ ਉਸਾਰੀ ਵਾਸਤੇ ਨਗਰ ਵਿੱਚੋਂ ਸਮਾਨ ਇਕੱਠਾ ਕਰ ਰਹੇ ਸਨ। ਉਹਨਾਂ ਸਿੱਖਾਂ ਨੇ ਭਾਈ ਸਮੁੰਦੇ ਜੀ ਦੀ ਬੇਨਤੀ ਸੁਣੀ ਤੇ ਉਸ ਨੂੰ ਦਿਲਾਸਾ ਦਿੰਦੇ ਹੋਏ ਕਿਹਾ ਕਿ ਭਾਈ ਪੁਰਖਾ, ਸਵੇਰੇ ਸਾਡੇ ਨਾਲ ਚੱਲੀਂ, ਉੱਥੇ ਜਗਤ ਦੇ ਰਖਵਾਲੇ ਗੁਰੂ ਜੀ ਹਨ, ਉਹਨਾਂ ਦੇ ਦਰਸ਼ਨ ਕਰ ਲਵੀਂ, ਤੇਰਾ ਉਧਾਰ ਹੋ ਜਾਵੇਗਾ। ਅਗਲੇ ਦਿਨ ਭਾਈ ਸਮੁੰਦਾ ਜੀ ਸਿੱਖਾਂ ਦੇ ਨਾਲ ਚੱਕ ਰਾਮ ਦਾਸਪੁਰ ਪਹੁੰਚ ਗਿਆ। ਅੱਗੇ ਦੀਵਾਨ ਲੱਗਿਆ ਹੋਇਆ ਸੀ। ਦੀਵਾਨ ਵਿੱਚ ਗੁਰੂ ਜੀ ਸਿੱਖਾਂ ਨੂੰ ਉਪਦੇਸ਼ ਦੇ ਰਹੇ ਸਨ। ਭਾਈ ਸਮੁੰਦਾ ਜੀ ਗੁਰੂ ਜੀ ਦੇ ਚਰਨਾਂ ਉੱਤੇ ਡਿੱਗ ਪਿਆ ਤੇ ਰੋ ਕੁਰਲਾ ਕੇ ਬੇਨਤੀ ਕੀਤੀ, ਹੇ ਵਾਹਿਗੁਰੂ, ਮੈਨੂੰ ਬਖਸ਼ ਲਵੋ, ਮੈਨੂੰ ਭਵ ਸਾਗਰ ਪਾਰ ਕਰਨ ਦਾ ਸਾਧਨ ਦੱਸੋ। ਮੈਂ ਨਰਕਾਂ ਦੀ ਅੱਗ ਕੋਲੋਂ ਬਹੁਤ ਡਰਦਾ ਹਾਂ। ਮੈਂ ਆਪਣੀ ਅੱਧੀ ਜ਼ਿੰਦਗੀ ਵਿਅਰਥ ਗਵਾ ਲਈ ਹੈ। ਮੇਰੇ ਤੇ ਤੁਸੀਂ ਕਿਰਪਾ ਕਰੋ ਤੇ ਮੈਨੂੰ ਚੰਗੇ ਜੀਵਨ ਦਾ ਢੰਗ ਦੱਸੋ। ਹੇ ਕਿਰਪਾਲੂ ਗੁਰੂ ਜੀ, ਮੇਰੇ ਉੱਤੇ ਮਿਹਰ ਕਰੋ। ਅੰਤਰਜਾਮੀ ਸਭ ਜਾਣੀ ਜਾਣ ਗੁਰੂ ਜੀ ਨੇ ਦੇਖਿਆ ਕਿ ਭਾਈ ਸਮੁੰਦੇ ਦੀ ਆਤਮਾ ਬਹੁਤ ਪਛਤਾ ਰਹੀ ਹੈ। ਇਹ ਨੇਕੀ ਅਤੇ ਧਰਮ ਦੇ ਰਾਹ ਉੱਤੇ ਚੱਲਣ ਲਈ ਤਿਆਰ ਹੈ। ਇਸ ਨੂੰ ਗੁਰੂਮਤ ਬਖਸ਼ ਦੇਣੀ ਚਾਹੀਦੀ ਹੈ। ਤੇ ਗੁਰੂ ਜੀ ਨੇ ਫਰਮਾਇਆ ਕਿ ਹੇ ਸਿੱਖਾ, ਤੈਨੂੰ ਉਸ ਵਾਹਿਗੁਰੂ ਨੇ ਇਸ ਧਰਤੀ ਉੱਤੇ ਨਾਮ ਸਿਮਰਨ ਅਤੇ ਲੋਕ ਸੇਵਾ ਵਾਸਤੇ ਭੇਜਿਆ ਹੈ। ਇਸ ਲਈ ਸਵੇਰੇ ਉੱਠ ਕੇ ਵਾਹਿਗੁਰੂ ਦਾ ਸਿਮਰਨ ਕਰਨਾ, ਧਰਮ ਦੀ ਕਿਰਤ ਕਰੀਂ, ਗੁਰਬਾਣੀ ਨੂੰ ਸੁਣੀਂ ਤੇ ਵੰਡ ਕੇ ਛਕੀਂ। ਗੁਰੂ ਜੀ ਦੇ ਇਹ ਬਚਨ ਸੁਣ ਕੇ ਭਾਈ ਸਮੁੰਦਾ ਜੀ ਗੁਰੂ ਜੀ ਦਾ ਸਿੱਖ ਬਣ ਗਿਆ। ਸਤਿਨਾਮ ਸ੍ਰੀ ਵਾਹਿਗੁਰੂ, ਧੰਨ ਧੰਨ ਗੁਰੂ ਅਰਜਨ ਦੇਵ ਜੀ। ਸੋ ਗੁਰੂ ਦੀ ਪਿਆਰੀ ਸੰਗਤ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੀ ਹੋਵੇਗੀ। ਜੇਕਰ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੀ ਤਾਂ ਇਸ ਸਾਖੀ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਅਤੇ ਗੁਰੂ ਸਾਹਿਬਾਨਾਂ ਦੀਆਂ ਹੋਰ ਸਾਖੀਆਂ ਸੁਣਨ ਲਈ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।